ਸਬਸਕ੍ਰਾਈਬ ਕਰੋ ਲਿਵਿੰਗ ਪੰਜਾਬ news ਚੈਨਲ ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ news ਸਭ ਤੋਂ ਪਹਿਲਾਂ ਦੇਖਣ ਲਈ।
ਸ਼ੈਮਰੋਕ ਇੰਟਰਨੈਸ਼ਨਲ ਸਕੂਲ 'ਚ ਦੰਦਾਂ ਦੀ ਸਾਂਭ ਸੰਭਾਲ ਬਾਰੇ ਲਗਾਇਆ ਗਿਆ ਸੈਮੀਨਾਰ। ਦੰਦਾਂ ਦੇ ਮਾਹਿਰ ਡਾਕਟਰਾਂ ਨੇ ਬੱਚਿਆਂ ਨੂੰ ਕੀਤਾ ਜਾਗਰੂਕ। ਸ਼ੈਮਰੋਕ ਇੰਟਰਨੈਸ਼ਨਲ ਸਕੂਲ ਲੋਹਗੜ੍ਹ ਕੋਠੇ dinanagar 'ਚ ਦੰਦਾਂ ਦੀ ਸਾਂਭ ਸੰਭਾਲ ਬਾਰੇ ਸਿਵਲ ਸਰਜਨ ਗੁਰਦਾਸਪੁਰ ਦੀਆਂ ਹਦਾਇਤਾਂ ਅਨੁਸਾਰ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੰਦਾਂ ਦੇ ਮਾਹਿਰ ਡਾਕਟਰ ਸੁਖਵਿੰਦਰ ਸੁੱਖੀ ਨੇ ਸਕੂਲ ਦੇ ਵਿਦਿਆਰਥੀਆਂ ਨੂੰ ਦੰਦਾਂ ਦੀ ਸਾਂਭ ਸੰਭਾਲ ਬਾਰੇ ਜਾਣੂ ਕਰਵਾਇਆ ਅਤੇ ਵਿਦਿਆਰਥੀਆਂ ਨੂੰ ਬਰੱਸ਼ ਅਤੇ ਪੇਸਟਾਂ ਵੀ ਵੰਡੀਆਂ। ਇਸ ਮੌਕੇ ਤੇ ਦੰਦਾਂ ਦੇ ਮਾਹਿਰ ਡਾਕਟਰ ਸੁਖਵਿੰਦਰ ਸੁੱਖੀ ਅਤੇ ਐਸਐਮਓ ਦਰਬਾਰ ਰਾਜ ਨੇ ਕਿਹਾ ਕਿ ਸਿਵਲ ਸਰਜਨ ਕਿਸ਼ਨ ਚੰਦ ਦੇ ਹੁਕਮਾਂ ਅਨੁਸਾਰ ਅੱਜ ਸ਼ੈਮਰੋਕ ਇੰਟਰਨੈਸ਼ਨਲ ਸਕੂਲ 'ਚ ਦੰਦਾਂ ਦੀ ਸਾਂਭ ਸੰਭਾਲ ਬਾਰੇ ਇੱਕ ਜਾਗਰੂਕਤਾ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਬੱਚਿਆਂ ਨੂੰ ਦੰਦਾਂ ਦੀਆਂ ਬਿਮਾਰੀਆਂ ਤੋਂ ਬਚਣ ਲਈ ਜਾਗਰੂਕ ਕੀਤਾ ਗਿਆ ਹੈ ਅਤੇ ਨਾਲ ਹੀ ਉਹਨਾਂ ਨੂੰ ਬਰੱਸ਼ ਅਤੇ ਟੂਥਪੇਸਟਾਂ ਵੀ ਵੰਡੀਆਂ ਗਈਆਂ ਹਨ। ਇਸ ਮੌਕੇ ਤੇ ਉਹਨਾਂ ਦੇ ਨਾਲ ਡਾਕਟਰ ਅਸ਼ੋਕ ਅਤਰੀ, ਸਕੂਲ ਦੇ ਐਮਡੀ ਸਵਰਨ ਸਰੰਗਲ, ਸ਼੍ਰੀਮਤੀ ਸੁਦੇਸ਼ ਸਰੰਗਲ, principal Elizabeth Joseph, vice principal Jyoti Trikha, retired superintendent Amarjit Thapa ਤੋਂ ਇਲਾਵਾ ਸਕੂਲ ਦਾ ਸਾਰਾ ਸਟਾਫ ਹਾਜ਼ਰ ਸੀ।
ਹਾਂ, ਉਹਦੇ ਵਿੱਚ ਵਾੜ ਦੇਣੀ ਹੈ। ਮੈਂ ਦੱਸਣਾ ਤੁਹਾਨੂੰ ਹੁਣੇ ਕਿੱਦਾਂ, ਠੀਕ ਹੈ? ਤੇ ਬ੍ਰਸ਼ ਕਰਨ ਦਾ ਜੋ ਟਾਈਮ ਹੈ, ਦੋ ਤੋਂ ਤਿੰਨ ਮਿੰਟ ਹੈ। ਤੇ ਅਸੀਂ ਜਦੋਂ ਟੂਥਪੇਸਟ ਲਗਾ ਲਈ ਹੈ, ਤੇ ਫਿਰ ਤੁਸੀਂ ਛੋਟੇ ਬੱਚਿਆਂ ਵਾਸਤੇ, ਜਿਹੜੇ ਬਿਲਕੁਲ ਛੋਟੇ ਬੱਚੇ ਨੇ, ਉਹਨਾਂ ਵਾਸਤੇ ਇੱਕ ਟੈਕਨੀਕ ਹੈਗੀ ਆ ਕਿ ਜਿਹੜਾ ਬ੍ਰਸ਼ ਹੈਗਾ, ਇਹਨੂੰ ਤੁਸੀਂ ਦੰਦਾਂ ਦੇ ਉੱਤੇ ਮੂੰਹ ਖੋਲ ਕੇ ਨਾ ਦੰਦ ਦੇ ਸਰਫੇਸ ਤੇ ਰੱਖਣਾ, ਜਾਂ ਜਿਹੜੇ ਬੱਚੇ ਕਰ ਸਕਦੇ ਤੇ ਮਸੂੜਿਆਂ ਵਾਲੇ ਜੋੜ ਦੇ ਉੱਤੇ ਦੰਦ ਇਹਨੂੰ ਮਸੂੜੇ ਇਹਨੂੰ ਬ੍ਰਸ਼ ਨੂੰ ਥੋੜਾ ਟੇਢਾ ਕਰਕੇ ਰੱਖਣਾ ਤੇ ਫਿਰ ਨੀਚੇ ਨੂੰ ਲੈ ਜਾਣਾ, ਫਿਰ ਚੁੱਕ ਲੈਣਾ। ਠੀਕ ਹੈ? ਸਮਝ ਆ ਰਹੀ ਹੈ?
ये फंक्शन बारे क्या कहना चाहते हो आप?
ਅਸੀਂ ਅੱਜ ਇੱਥੇ ਆਪਣੀ ਟੀਮ ਦੇ ਨਾਲ ਡੈਂਟਲ ਪੰਦਰਵਾੜਾ ਤੇ ਕੈਂਸਰ ਵਾਸਤੇ ਬੱਚਿਆਂ ਨੂੰ ਅਵੇਅਰ ਕਰਨ ਵਾਸਤੇ ਆਏ ਸੀ। ਪ੍ਰਿੰਸੀਪਲ ਸਾਹਿਬ, ਮੈਨੇਜਮੈਂਟ ਨੇ ਬਹੁਤ ਸਾਡਾ ਕੀਤਾ ਹੈਗਾ, ਬੜੀ ਅੱਛੀ ਤਰ੍ਹਾਂ ਸਾਡਾ ਕੋਆਪਰੇਟ ਕੀਤਾ। ਉਹਦੇ ਵਿੱਚ ਅਸੀਂ ਬੱਚਿਆਂ ਨੂੰ, ਡਾਕਟਰ ਸਾਹਿਬ ਨੇ, ਸਾਡੇ ਡੈਂਟਲ ਸਪੈਸ਼ਲਿਸਟ ਨੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਜਿਹੜਾ ਦੰਦ ਜਿਹੜਾ ਉਹਨਾਂ ਦੀ ਸੰਭਾਲ, ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਬਰੱਸ਼ ਕਰਨਾ, ਕਿਸ ਤਰ੍ਹਾਂ ਉਹਦੀ ਮੇਨਟੇਨੈਂਸ ਰੱਖਣੀ ਹੈ ਤਾਂ ਕਿ ਦੰਦ ਜਿਹੜੇ ਆ ਸਾਡੇ ਉਹ ਲਾਸਟ ਤੱਕ ਸਾਡੇ ਨਾਲ ਰਹਿਣ। ਔਰ ਨਾਲ ਅਸੀਂ ਇਹਨਾਂ ਨੂੰ ਇੱਕ ਇਹ ਵੀ ਦੱਸਿਆ ਕਿ ਕੈਂਸਰ ਦੇ ਥੋੜ੍ਹੇ ਜਿਹੇ ਲੱਛਣ ਔਰ ਸਵਾਈਨ ਫਲੂ, ਇਹਦੇ ਬਾਰੇ ਅਸੀਂ ਕਿ ਇਹਨੂੰ ਕਹਿੰਦਾ ਬੱਚਿਆਂ ਨੂੰ ਅਵੇਅਰ ਕੀਤਾ ਕਿ ਇਹਦੇ 'ਚ ਘਬਰਾਉਣ ਵਾਲੀ ਨਹੀਂ ਗੱਲ ਹੈਗੀ।
ਪ੍ਰਪੋਰਸ਼ਨ ਡਾਈਟ ਲਵੋ, ਅੱਛੀ ਤਰ੍ਹਾਂ ਨੀਂਦ ਨਾਲ ਸੋਵੋ। ਬਾਕੀ ਜਿਹਦੇ ਵਿੱਚ ਜਿਹਨੂੰ ਥੋੜ੍ਹੇ ਬਹੁਤੇ ਸਿੰਪਟਮ ਕੋਈ ਬੁਖਾਰ, ਨਜ਼ਲਾ, ਜ਼ੁਕਾਮ ਜਾਂ ਖਾਂਸੀ ਦੇ ਆਉਂਦੇ ਆ, ਡਰਨ ਦੀ ਕੋਈ ਲੋੜ ਨਹੀਂ। ਨੀਅਰੈਸਟ ਜਿਹੜੇ ਹੈਗੇ ਨੇ ਉਹ ਸਪੈਸ਼ਲਿਸਟ ਕਿਸੇ ਵੀ ਸਰਕਾਰੀ ਹਸਪਤਾਲ 'ਚ ਜਾ ਕੇ ਦਿਖਾ ਸਕਦੇ। ਬਸ ਇਹਦੇ ਨਾਲ ਹੀ ਇਹੀ ਇਹਨਾਂ ਨੂੰ ਸ- ਕਿਹਾ ਹੈਗਾ ਕਿ ਆਪਣੀ ਹਾਈਜੀਨ ਦੇ ਉੱਤੇ ਪ੍ਰੋਪਰ ਰੱਖੋ। ਪ੍ਰੋਪਰ ਹਾਈਜੀਨ ਦੇ ਨਾਲ ਹੀ ਸਾਰੀਆਂ ਜਿਹੜੀਆਂ ਤੰਦਰੁਸਤੀਆਂ ਰਹਿੰਦੀਆਂ ਹਨ। Thank you.
ਅੱਜ ਅਸੀਂ shamrock school ਦੇ ਵਿੱਚ ਓਰਲ ਹੈਲਥ ਅਵੇਅਰਨੈਸ ਵਾਸਤੇ ਆਏ ਹਾਂ। ਅਸੀਂ ਬੱਚਿਆਂ ਨੂੰ ਬੜੀ ਹੀ ਡਿਟੇਲ ਦੇ ਵਿੱਚ ਡੈਂਟਲ ਡਿਜ਼ੀਜ਼ਸ ਤੇ ਉਹਨਾਂ ਦੀ ਉਹਨਾਂ ਤੋਂ ਬਚਣ ਦੇ ਤਰੀਕੇ, ਬਰਸ਼ਿੰਗ ਟੈਕਨੀਕ ਔਰ ਹੋਰ ਵੀ ਆਪਣੇ ਆਪ ਨੂੰ ਤੰਦਰੁਸਤ ਰੱਖਣ ਵਾਸਤੇ ਔਰ ਦੰਦਾਂ ਨੂੰ ਤੰਦਰੁਸਤ ਰੱਖਣ ਵਾਸਤੇ ਅਲੱਗ-ਅਲੱਗ ਤਰੀਕੇ ਜਿਹੜੇ ਆ ਉਹ ਡਿਟੇਲ 'ਚ ਸਮਝਾਏ ਨੇ। ਬਰਸ਼ਿੰਗ ਟੈਕਨੀਕ ਜਿਹੜੀ ਉਹਨਾਂ ਨੂੰ ਡੈਮੋਨਸਟ੍ਰੇਟ ਕੀਤੀ ਆ ਔਰ ਕੋਲਗੇਟ ਵੱਲੋਂ free of cost supplied toothpaste and brushes ਜਿਹੜੇ ਆ ਉਹ ਬਿਲਕੁਲ ਫ੍ਰੀ ਡਿਸਟ੍ਰੀਬਿਊਟ ਕੀਤੇ ਆ ਔਰ ਆਸ ਕਰਦੇ ਆ ਕਿ ਬੱਚੇ ਜਿਹੜੇ ਆ ਉਹ ਸਾਡੀਆਂ ਗੱਲਾਂ ਤੇ ਅਮਲ ਕਰਨਗੇ ਔਰ ਰੈਗੂਲਰਲੀ ਆਪਣੇ ਦੰਦਾਂ ਦੀ ਸਾਂਭ ਸਾਂਭ ਸੰਭਾਲ ਕਰਨਗੇ। Thank you.
News desk ਤੋਂ ਡਾਕਟਰ ਰਮੇਸ਼ ਰੰਗਲ ਦੀ ਰਿਪੋਰਟ, LIVING PUNJAB NEWS, Dinanagar.